ਤੇ ਮੱਖੀ ਬਹਿਣ ਨਹੀਂ ਦੇਣੀ।
ਸਾਡੀ ਫੈਕਟਰੀ ਰਹਿਣ ਨਹੀਂ ਦੇਣੀ।
ਵੋਟਾਂ ਦਾ ਬਾਈਕਾਟ ਕਰੋ।
ਬਾਈਕਾਟ ਕਰੋ, ਬਾਈਕਾਟ ਕਰੋ।
ਫੈਕਟਰੀ ਬੰਦ ਕਰਾ ਕੇ ਹਟਾਂਗੇ।
ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ। ਭੈਣਾਂ ਤੁਰੀਆਂ ਭਰਾਵਾਂ ਸੰਗ।
ਰਲ ਕੇ ਜਿੱਤਣੀ ਇਹ ਜੰਗ।
ਇਹ ਬਾਇਓ ਗੈਸ ਫੈਕਟਰੀ ਸਾਹਮਣੇ ਸਾਡੇ ਲੱਗ ਰਹੀ ਆ, ਜਿਹਦੇ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਸਿੰਘ, ਲੋਕ ਸਭਾ ਹਲਕਾ ਲੁਧਿਆਣਾ ਦੇ ਤਹਿਸੀਲ ਜਗਰਾਉਂ ਦੇ ਪਿੰਡ ਅਖਾੜਾ ਦੇ ਵਿੱਚ ਖੜਾ ਹਾਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਬਾਇਓ ਗੈਸ ਪਲਾਂਟ ਫੈਕਟਰੀ ਜਿਹੜੀ ਲੱਗ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਲਗਭਗ ਪਿਛਲੇ 1 ਮਹੀਨੇ ਤੋਂ ਧਰਨਾ ਲਾਈ ਬੈਠੇ ਆ। ਪੱਕਾ ਧਰਨਾ ਲੱਗਿਆ ਹੋਇਆ, 2000, 1500, 3000 ਦੇ ਲਗਭਗ ਇੱਥੇ ਹਰ ਵੇਲੇ ਲੋਕ ਜਿਹੜੇ ਹੈਗੇ ਇਕੱਠੇ ਰਹਿੰਦੇ ਆ। ਇਹਨਾਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਨਾਲ ਲਗਭਗ 2-3 ਮੀਟਿੰਗਾਂ ਕਰ ਚੁੱਕੇ ਆ, ਜਿਹੜੀਆਂ ਕਿ ਬੇਸਿੱਟਾ ਰਹੀਆਂ ਵਾ। ਇਸ ਤੋਂ ਪਰੇਸ਼ਾਨ ਹੋ ਕੇ ਪਿੰਡ ਵਾਸੀਆਂ ਨੇ ਆਉਣ ਵਾਲੇ ਜਿਹੜਾ ਕੱਲ੍ਹ ਨੂੰ ਜਿਹੜੀਆਂ ਚੋਣਾਂ ਹੋਣੀਆਂ, ਉਹਦਾ ਪੂਰਨ ਰੂਪ ਨਾਲ ਬਾਈਕਾਟ ਕਰਤਾ। ਡੀਸੀ ਸਾਹਿਬ ਆ ਰਹੇ ਆ, ਉਹਨਾਂ ਤੇ ਪ੍ਰੈਸ਼ਰ ਹੈਗਾ ਚੋਣਾਂ ਕਰਾਉਣ ਦਾ। ਪਿੰਡ ਵਾਲੇ ਕਹਿੰਦੇ ਆ ਚੋਣਾਂ ਦਾ ਬਾਈਕਾਟ ਹੈ। ਆਓ ਦੇਖਦੇ ਆ ਸਾਰਾ ਮਸਲਾ ਕੀ ਹੈ।
ਗੁਰਮੁਖੋ, ਅੱਜ ਇਹ ਇਕੱਠ ਜਿਹੜਾ ਸਾਰਾ ਹੋਇਆ ਹੋਇਆ, ਇਹ ਨਗਰ ਪਿੰਡ ਅਖਾੜੇ ਦਾ। ਇਹ ਬਾਇਓ ਗੈਸ ਫੈਕਟਰੀ ਸਾਹਮਣੇ ਸਾਡੇ ਲੱਗ ਰਹੀ ਆ, ਜਿਹਦੇ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਆ। ਹਵਾ ਦੇ ਵਿੱਚ ਜ਼ਹਿਰੀਲੀਆਂ ਗੈਸਾਂ ਫੈਲਣਗੀਆਂ, ਗੰਦਗੀ ਫੈਲੂਗੀ, ਗੰਦਗੀ ਦੇ ਨਾਲ ਹੀ ਇਹ ਫੈਕਟਰੀ ਚੱਲਣੀ ਆ। ਸਾਰਾ ਆਲਾ ਦੁਆਲਾ ਮਾਹੌਲ ਆ ਜਿਹੜਾ, ਇਹ ਸਾਰਾ ਗੰਦਾ ਹੋ ਜੂ। ਮੱਖੀਆਂ ਬਹੁਤ ਆ ਜਾਣਗੀਆਂ, ਮੱਖੀਆਂ ਮੱਛਰ ਦੀ ਭਰਮਾਰ ਹੋ ਜੂ। ਸਭ ਤੋਂ ਵੱਧ ਮਨੁੱਖਤਾ ਦੇ ਵਾਸਤੇ ਇਹ ਫੈਕਟਰੀ ਆ ਜਿਹੜੀ, ਇਹ ਨੁਕਸਾਨਦੇਹ ਆ। ਅੱਜ ਦਾ ਇਕੱਠ ਜਿਹੜਾ ਬੀਬੀਆਂ, ਭੈਣਾਂ, ਨਗਰ ਦੇ ਬੱਚਾ ਬੱਚਾ, ਬਜ਼ੁਰਗ ਸਾਰੇ ਪਹੁੰਚੇ ਸੀ, ਕਿਉਂਕਿ ਫੈਕਟਰੀ ਦੇ ਮਾਲਕ ਦਾ ਅੱਜ ਪੁਤਲਾ ਫੂਕਿਆ ਗਿਆ। ਇਸੇ ਤਰ੍ਹਾਂ ਪੁਤਲੇ ਫੂਕੇ ਜਾਣਗੇ, ਇਸੇ ਤਰ੍ਹਾਂ ਇਕੱਠ ਜਾਰੀ ਰਹੇਗਾ ਜਿੰਨਾ ਚਿਰ ਫੈਕਟਰੀ ਬੰਦ ਨਹੀਂ ਹੁੰਦੀ। ਫੈਕਟਰੀ ਛੇਤੀ ਤੋਂ ਛੇਤੀ ਬੰਦ ਹੋਣੀ ਚਾਹੀਦੀ ਆ ਤਾਂ ਕਿ ਲੋਕਾਂ ਦਾ ਬਚਾਅ ਹੋ ਸਕੇ।
ਤੇ ਮੱਖੀ ਬਹਿਣ ਨਹੀਂ ਦੇਣੀ।
ਸਾਡੀ ਫੈਕਟਰੀ ਰਹਿਣ ਨਹੀਂ ਦੇਣੀ।
ਵੋਟਾਂ ਦਾ ਬਾਈਕਾਟ ਕਰੋ।
ਬਾਈਕਾਟ ਕਰੋ, ਬਾਈਕਾਟ ਕਰੋ।
ਫੈਕਟਰੀ ਬੰਦ ਕਰਾ ਕੇ ਹਟਾਂਗੇ।
ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ।
ਭੈਣਾਂ ਤੁਰੀਆਂ ਭਰਾਵਾਂ ਸੰਗ।
ਰਲ ਕੇ ਜਿੱਤਣੀ ਇਹ ਜੰਗ।
ਇਹ ਬਾਇਓ ਗੈਸ ਫੈਕਟਰੀ ਸਾਹਮਣੇ ਸਾਡੇ ਲੱਗ ਰਹੀ ਆ, ਜਿਹਦੇ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਸਿੰਘ, ਲੋਕ ਸਭਾ ਹਲਕਾ ਲੁਧਿਆਣਾ ਦੇ ਤਹਿਸੀਲ ਜਗਰਾਉਂ ਦੇ ਪਿੰਡ ਅਖਾੜਾ ਦੇ ਵਿੱਚ ਖੜਾ ਹਾਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਬਾਇਓ ਗੈਸ ਪਲਾਂਟ ਫੈਕਟਰੀ ਜਿਹੜੀ ਲੱਗ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਲਗਭਗ ਪਿਛਲੇ 1 ਮਹੀਨੇ ਤੋਂ ਧਰਨਾ ਲਾਈ ਬੈਠੇ ਆ। ਪੱਕਾ ਧਰਨਾ ਲੱਗਿਆ ਹੋਇਆ, 2000, 1500, 3000 ਦੇ ਲਗਭਗ ਇੱਥੇ ਹਰ ਵੇਲੇ ਲੋਕ ਜਿਹੜੇ ਹੈਗੇ ਇਕੱਠੇ ਰਹਿੰਦੇ ਆ। ਇਹਨਾਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਨਾਲ ਲਗਭਗ 2-3 ਮੀਟਿੰਗਾਂ ਕਰ ਚੁੱਕੇ ਆ, ਜਿਹੜੀਆਂ ਕਿ ਬੇਸਿੱਟਾ ਰਹੀਆਂ ਵਾ। ਇਸ ਤੋਂ ਪਰੇਸ਼ਾਨ ਹੋ ਕੇ ਪਿੰਡ ਵਾਸੀਆਂ ਨੇ ਆਉਣ ਵਾਲੇ ਜਿਹੜਾ ਕੱਲ੍ਹ ਨੂੰ ਜਿਹੜੀਆਂ ਚੋਣਾਂ ਹੋਣੀਆਂ, ਉਹਦਾ ਪੂਰਨ ਰੂਪ ਨਾਲ ਬਾਈਕਾਟ ਕਰਤਾ। ਡੀਸੀ ਸਾਹਿਬ ਆ ਰਹੇ ਆ, ਉਹਨਾਂ ਤੇ ਪ੍ਰੈਸ਼ਰ ਹੈਗਾ ਚੋਣਾਂ ਕਰਾਉਣ ਦਾ। ਪਿੰਡ ਵਾਲੇ ਕਹਿੰਦੇ ਆ ਚੋਣਾਂ ਦਾ ਬਾਈਕਾਟ ਹੈ। ਆਓ ਦੇਖਦੇ ਆ ਸਾਰਾ ਮਸਲਾ ਕੀ ਹੈ।
ਗੁਰਮੁਖੋ, ਅੱਜ ਇਹ ਇਕੱਠ ਜਿਹੜਾ ਸਾਰਾ ਹੋਇਆ ਹੋਇਆ, ਇਹ ਨਗਰ ਪਿੰਡ ਅਖਾੜੇ ਦਾ। ਇਹ ਬਾਇਓ ਗੈਸ ਫੈਕਟਰੀ ਸਾਹਮਣੇ ਸਾਡੇ ਲੱਗ ਰਹੀ ਆ, ਜਿਹਦੇ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਆ। ਹਵਾ ਦੇ ਵਿੱਚ ਜ਼ਹਿਰੀਲੀਆਂ ਗੈਸਾਂ ਫੈਲਣਗੀਆਂ, ਗੰਦਗੀ ਫੈਲੂਗੀ, ਗੰਦਗੀ ਦੇ ਨਾਲ ਹੀ ਇਹ ਫੈਕਟਰੀ ਚੱਲਣੀ ਆ। ਸਾਰਾ ਆਲਾ ਦੁਆਲਾ ਮਾਹੌਲ ਆ ਜਿਹੜਾ, ਇਹ ਸਾਰਾ ਗੰਦਾ ਹੋ ਜੂ, ਮੱਖੀਆਂ ਬਹੁਤ ਆ ਜਾਣਗੀਆਂ, ਮੱਖੀਆਂ ਮੱਛਰ ਦੀ ਭਰਮਾਰ ਹੋ ਜੂ। ਸਭ ਤੋਂ ਵੱਧ ਮਨੁੱਖਤਾ ਦੇ ਵਾਸਤੇ ਇਹ ਫੈਕਟਰੀ ਆ ਜਿਹੜੀ, ਇਹ ਨੁਕਸਾਨਦੇਹ ਆ। ਅੱਜ ਦਾ ਇਕੱਠ ਜਿਹੜਾ ਬੀਬੀਆਂ, ਭੈਣਾਂ, ਨਗਰ ਦੇ ਬੱਚਾ ਬੱਚਾ, ਬਜ਼ੁਰਗ ਸਾਰੇ ਪਹੁੰਚੇ ਸੀ, ਕਿਉਂਕਿ ਫੈਕਟਰੀ ਦੇ ਮਾਲਕ ਦਾ ਅੱਜ ਪੁਤਲਾ ਫੂਕਿਆ ਗਿਆ। ਇਸੇ ਤਰ੍ਹਾਂ ਪੁਤਲੇ ਫੂਕੇ ਜਾਣਗੇ, ਇਸੇ ਤਰ੍ਹਾਂ ਇਕੱਠ ਜਾਰੀ ਰਹੇਗਾ ਜਿੰਨਾ ਚਿਰ ਫੈਕਟਰੀ ਬੰਦ ਨਹੀਂ ਹੁੰਦੀ। ਫੈਕਟਰੀ ਛੇਤੀ ਤੋਂ ਛੇਤੀ ਬੰਦ ਹੋਣੀ ਚਾਹੀਦੀ ਆ ਤਾਂ ਕਿ ਲੋਕਾਂ ਦਾ ਬਚਾਅ ਹੋ ਸਕੇ।